ਲਾਰੈਂਸ ਬਿਸ਼ਨੋਈ ਤੇ ਵੱਡਾ ਦੋਸ਼, ਚੰਡੀਗੜ੍ਹ 'ਚ ਦਿਨ ਦਿਹਾੜੇ ਕਤਲ ਨੇ ਮਚਾਈ ਹਲਚਲ। ਜੀ ਹਾਂ, ਦੱਸਦੀ ਇਹ ਗੱਲ ਇਸ ਤਰ੍ਹਾਂ ਹੈ ਕਿ ਚੰਡੀਗੜ੍ਹ ਦੇ ਦਿਲ ਸੈਕਟਰ 26 'ਚ ਕੱਲ ਦੇਰ ਸ਼ਾਮ ਗੋਲੀਬਾਰੀ ਹੋਈ ਤੇ ਇਸ ਕਤਲ ਨੇ ਗੈਂਗਸਟਰ ਦੁਨੀਆ ਦੇ ਦੋ ਵੱਡੇ ਨਾਮਾਂ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਨੂੰ ਆਮੋ ਸਾਹਮਣੇ ਲਿਆ ਦਿੱਤਾ ਹੈ। ਆਡੀਓ ਮੈਸੇਜ ਜਾਰੀ ਕਰਕੇ ਗੋਲਡੀ ਨੇ ਲਾਰੈਂਸ ਨੂੰ ਸਿੱਧਾ ਗੱਦਾਰ ਕਿਹਾ ਤੇ ਦੋਸ਼ ਲਗਾਇਆ ਕਿ ਇੰਦਰਪ੍ਰੀਤ ਸਿੰਘ ਪੈਰੀ ਦੀ ਹੱਤਿਆ ਲਾਰੈਂਸ ਦੀ ਸਾਜ਼ਿਸ਼ ਸੀ। ਗੋਲਡੀ ਦਾ ਕਹਿਣਾ ਹੈ ਕਿ ਪੈਰੀ ਨੇ ਲਾਰੈਂਸ ਦਾ ਕੁਝ ਨਹੀਂ ਵਿਗਾੜਿਆ ਸੀ, ਉਸ ਨੂੰ ਦੋਸਤੀ ਦੇ ਬਹਾਨੇ ਬੁਲਾ ਕੇ ਮਰਵਾਇਆ ਗਿਆ ਹੈ। ਸੈਕਟਰ 26 ਟਿੰਬਾ ਮਾਰਕੀਟ ਵਿੱਚ ਤਿੰਨ ਅਪਰਾਧੀਆਂ ਨੇ ਪੈਰੀ ਦੀ ਕਾਰ ਦਾ ਪਿੱਛਾ ਕੀਤਾ, ਘੇਰਿਆ ਤੇ ਬੇਰਹਿਮੀ ਨਾਲ ਪੰਜ ਗੋਲੀਆਂ ਚਲਾ ਦਿੱਤੀਆਂ। ਹਸਪਤਾਲ ਪਹੁੰਚਣ ਦੇ ਬਾਵਜੂਦ ਪੈਰੀ ਦੀ ਜਾਨ ਬਚਾਈ ਨਾ ਸਕੀ। ਪੁਲਿਸ ਨੂੰ ਸ਼ੱਕ ਹੈ ਕਿ ਪੈਰੀ ਦਾ ਦੋਸਤ ਕਾਲਾ ਘੋੜਾ ਸਾਰੀ ਯੋਜਨਾ ਵਿੱਚ ਸ਼ਾਮਲ ਸੀ। ਕਤਲ ਤੋਂ ਪਹਿਲਾਂ ਦੋਵੇਂ ਕਲੱਬ ਵਿੱਚ ਸਨ। ਕਾਲਾ ਘੋੜਾ ਉਸ ਨੂੰ ਮਾਰਕੀਟ 'ਚ ਛੱਡ ਗਿਆ ਤੇ ਉਹੀ ਥਾਂ ਹਮਲਾ ਹੋ ਗਿਆ। ਪੈਰੀ ਦਾ ਵਿਆਹ ਸਿਰਫ ਡੇਢ ਮਹੀਨਾ ਪਹਿਲਾਂ ਹੋਇਆ ਸੀਗਾ ਤੇ ਹੁਣ ਦੱਸ ਦਈਏ ਕਿ ਅਚਾਨਕ ਮੌਤ ਨਾਲ ਪਰਿਵਾਰ ਸੋਗ 'ਚ ਡੁੱਬਿਆ ਹੋਇਆ ਹੈ।